ਕਿਸੇ ਨੂੰ ਪੈਰਾਲਾਈਜ਼ ਹੋ ਗਿਆ, ਆਸ ਗੁਆਂਢ ਮੰਨ ਲਓ ਕਿਸੇ ਨੂੰ ਅਟੈਕ ਦਾ ਦੌਰਾ ਆ ਗਿਆ, ਤੇ ਉਹ ਸਭ ਤੋਂ ਪਹਿਲਾਂ ਪਤਾ ਕਰਦੇ ਆ ਵੀ ਯਾਰ ਕੋਈ ਆਸ ਗੁਆਂਢ ਅਫੀਮ ਖਾਂਦਾ ਹੋਵੇ, ਉਹ ਤੋਂ ਭੋਰਾ ਅਫੀਮ ਲੈ ਕੇ ਆਓ, ਉਹਨੂੰ ਘੋਲ ਕੇ ਪਿਆਓ ਤੇ ਨਾਲ ਦੀ ਨਾਲ ਉਹਨੂੰ ਪੈਰਾਲਾਈਜ਼ ਆ ਜਿਹੜਾ ਉਹ ਠੀਕ ਹੋ ਜਾਊਗਾ। ਤੇ ਦਵਾਈਆਂ 'ਚ ਪੈਂਦੀ ਆ। ਦੱਸੋ, ਪੰਜਾਬ ਦੀ ਸਰਕਾਰ ਨਹੀਂ ਲੈਂਦੀ ਦਵਾਈਆਂ 'ਚ ਪਾਉਣ ਨੂੰ ਅਫੀਮ?
ਸਰਕਾਰ
ਦੂਜੀਆਂ ਸਟੇਟਾਂ ਤੋਂ ਲੈਂਦੀ ਆ, ਜਿਹੜੀਆਂ 12 ਸਟੇਟਾਂ 'ਚ ਇਹ ਲਾਗੂ ਆ। ਇਹ ਕੈਨੇਡਾ ਵਿੱਚ ਵੀ ਲੀਗਲ ਹੋ ਗਈ ਆ।
ਫਿਰ ਪੰਜਾਬ 'ਚ ਫਿਰ ਕਿਉਂ ਨਹੀਂ ਖਸਖਸ ਦੀ ਖੇਤੀ ਮਿਲਦੀ ਕਿਉਂ ਨਹੀਂ?
ਬੇਈਮਾਨ ਲੀਡਰ। ਬੇਈਮਾਨ ਲੀਡਰ, ਜਿਨ੍ਹਾਂ ਦਾ ਧੰਦਾ ਚੱਲਦਾ ਚਿੱਟੇ ਨਾਲ, ਉਹ ਬੇਈਮਾਨ ਲੀਡਰ ਨਹੀਂ ਲਾਗੂ ਹੋਣ ਦਿੰਦੇ ਇਹਨੂੰ। ਕਿਸੇ ਨੂੰ ਪੈਰਾਲਾਈਜ਼ ਹੋ ਗਿਆ, ਆਸ ਗੁਆਂਢ ਮੰਨ ਲਓ ਕਿਸੇ ਨੂੰ ਅਟੈਕ ਦਾ ਦੌਰਾ ਆ ਗਿਆ, ਤੇ ਉਹ ਸਭ ਤੋਂ ਪਹਿਲਾਂ ਪਤਾ ਕਰਦੇ ਆ ਵੀ ਯਾਰ ਕੋਈ ਆਸ ਗੁਆਂਢ ਅਫੀਮ ਖਾਂਦਾ ਹੋਵੇ, ਉਹ ਤੋਂ ਭੋਰਾ ਅਫੀਮ ਲੈ ਕੇ ਆਓ, ਉਹਨੂੰ ਘੋਲ ਕੇ ਪਿਆਓ ਤੇ ਨਾਲ ਦੀ ਨਾਲ ਉਹਨੂੰ ਪੈਰਾਲਾਈਜ਼ ਆ ਜਿਹੜਾ ਉਹ ਠੀਕ ਹੋ ਜਾਊਗਾ। ਤੇ ਦਵਾਈਆਂ 'ਚ ਪੈਂਦੀ ਆ। ਦੱਸੋ, ਪੰਜਾਬ ਦੀ ਸਰਕਾਰ ਨਹੀਂ ਲੈਂਦੀ ਦਵਾਈਆਂ 'ਚ ਪਾਉਣ ਨੂੰ ਅਫੀਮ?
ਸਰਕਾਰ
ਦੂਜੀਆਂ ਸਟੇਟਾਂ ਤੋਂ ਲੈਂਦੀ ਆ, ਜਿਹੜੀਆਂ 12 ਸਟੇਟਾਂ 'ਚ ਇਹ ਲਾਗੂ ਆ। ਇਹ ਕੈਨੇਡਾ ਵਿੱਚ ਵੀ ਲੀਗਲ ਹੋ ਗਈ ਆ।
ਫਿਰ ਪੰਜਾਬ 'ਚ ਫਿਰ ਕਿਉਂ ਨਹੀਂ ਖਸਖਸ ਦੀ ਖੇਤੀ ਮਿਲਦੀ ਕਿਉਂ ਨਹੀਂ?
ਬੇਈਮਾਨ ਲੀਡਰ। ਬੇਈਮਾਨ ਲੀਡਰ, ਜਿਨ੍ਹਾਂ ਦਾ ਧੰਦਾ ਚੱਲਦਾ ਚਿੱਟੇ ਨਾਲ, ਉਹ ਬੇਈਮਾਨ ਲੀਡਰ ਨਹੀਂ ਲਾਗੂ ਹੋਣ ਦਿੰਦੇ ਇਹਨੂੰ। ਕਿਸੇ ਨੂੰ।